ਬਿਲਕੁਲ, ਅਸੀਂ ਅੱਜ ਮੌਜੂਦ ਹਾਂ 12ਵੀਂ ਸਦੀ ਦੇ ਸੂਫੀ ਸੰਤ ਮਹਾਨ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ, ਜੋ ਕਿ ਫਰੀਦਕੋਟ ਦੇ ਵਿੱਚ 5 ਦਿਨਾਂ ਜਿਹੜਾ ਹੈਗਾ ਪੂਰੀ ਸ਼ਰਧਾ ਨਾਲ ਮਨਾਇਆ ਜਾਂਦਾ ਹੈਗਾ। ਔਰ ਅਸੀਂ ਕੱਲ ਆਪਣੇ ਦਰਸ਼ਕਾਂ ਨੂੰ ਗੁਰਦੁਆਰਾ ਗੋਦੜੀ ਸਾਹਿਬ ਦਾ ਇਤਿਹਾਸ ਦੱਸਿਆ ਸੀ ਕਿ ਗੁਰਦੁਆਰਾ ਗੋਦੜੀ ਸਾਹਿਬ ਦਾ ਬਾਬਾ ਫਰੀਦ ਜੀ ਨਾਲ ਕੀ ਇਤਿਹਾਸ ਹੈ। ਅੱਜ ਅਸੀਂ ਜਿਸ ਸਥਾਨ ਤੇ ਖੜੇ ਹਾਂ, ਇਹਦਾ ਨਾਮ ਹੈ ਗੁਰਦੁਆਰਾ ਟਿੱਲਾ ਬਾਬਾ ਫਰੀਦ ਫਰੀਦਕੋਟ, ਕਿਉਂਕਿ ਗੁਰਦੁਆਰਾ ਗੋਦੜੀ ਸਾਹਿਬ ਹੈ ਉਹ 2 ਕਿਲੋਮੀਟਰ ਇੱਥੋਂ ਕੋਟਕਪੂਰਾ ਰੋਡ ਤੇ ਸਾਈਡ ਤੇ ਰਹਿ ਜਾਂਦਾ ਹੈਗਾ। ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਹੈਗਾ, ਇਹ ਸ਼ਹਿਰ ਦੇ ਬਿਲਕੁਲ ਵਿਚਕਾਰ ਹੈ। ਔਰ ਕਿਲ੍ਹਾ ਜਿਹੜਾ ਕਿਲ੍ਹਾ ਮੁਬਾਰਕ ਹੈਗਾ, ਜਿਹੜਾ ਉਸ ਵੇਲੇ ਦਾ ਰਾਜਾ ਸੀਗਾ ਉਹਦੇ ਵੱਲੋਂ ਜਿਹੜਾ ਕਿਲ੍ਹਾ ਬਣਾਇਆ ਗਿਆ ਸੀਗਾ, ਉਹ ਕਿਲ੍ਹੇ ਦੇ ਬਿਲਕੁਲ ਨਜ਼ਦੀਕ ਹੈਗਾ ਜਿਹੜਾ ਇਹ ਗੁਰਦੁਆਰਾ ਟਿੱਲਾ ਬਾਬਾ ਫਰੀਦ ਹੈ। ਔਰ ਕੱਲ 23 ਸਤੰਬਰ ਨੂੰ ਬਾਬਾ ਸ਼ੇਖ ਫਰੀਦ ਜੀ ਦਾ ਆਗਮਨ ਹੋਇਆ ਸੀ ਫਰੀਦਕੋਟ ਦੇ ਵਿੱਚ, ਔਰ ਤਾਂ ਜਿਹੜੀਆਂ ਸਾਰੀਆਂ ਸੰਗਤਾਂ ਹੈਗੀਆਂ ਲੰਬੇ ਅਰਸੇ ਤੋਂ ਉੱਤੇ ਜਿਹੜਾ ਇਹ 23 ਸਤੰਬਰ ਦਾ ਜਿਹੜਾ ਦਿਨ ਜਿਹੜਾ ਹੈਗਾ ਮਨਾਇਆ ਜਾਂਦਾ ਹੈਗਾ, ਮਨਾ ਰਹੀਆਂ ਹੈਗੀਆਂ। ਔਰ ਅਸੀਂ ਇਸ ਵਕਤ ਮੌਜੂਦ ਹੈਗੇ ਹਾਂ ਗੁਰਦੁਆਰਾ ਟਿੱਲਾ ਬਾਬਾ ਫਰੀਦ। ਮੇਰੇ ਪਿੱਛੇ ਤੁਸੀਂ ਸੰਗਤਾਂ ਦਾ ਹਾਜ਼ਰੀ ਦੇਖ ਰਹੇ ਹੈਗੇ ਹੋ ਕਿ ਜਿਹੜੀਆਂ ਸੰਗਤਾਂ ਹੈਗੀਆਂ ਕਿਸ ਤਰੀਕੇ ਨਾਲ, ਕਿੰਨੇ ਉਤਸ਼ਾਹ, ਕਿੰਨੀ ਸ਼ਰਧਾ ਦੇ ਨਾਲ ਇੱਥੇ ਜਿਹੜੀਆਂ ਹੈਗੀਆਂ ਆਪਣੀ ਹਾਜ਼ਰੀ ਲਵਾ ਰਹੀਆਂ ਹੈਗੀਆਂ। ਔਰ ਅੱਜ 22 ਸਤੰਬਰ ਹੈਗਾ ਔਰ ਕੱਲ 23 ਸਤੰਬਰ ਹੈਗਾ। ਕੱਲ ਨੂੰ ਬਾਬਾ ਜੀ ਦਾ ਜਿਹੜਾ ਮੇਨ ਆਗਮਨ ਪੁਰਬ ਹੈਗਾ, ਉਹ ਕੱਲ ਨੂੰ 23 ਸਤੰਬਰ ਨੂੰ ਜਿਹੜਾ ਹੈਗਾ ਉਹ ਮਨਾਇਆ ਜਾਂਦਾ ਹੈਗਾ। ਔਰ 5 ਦਿਨ ਚੱਲਣ ਵਾਲਾ ਜਿਹੜਾ ਇਹ ਆਗਮਨ ਪੁਰਬ ਹੈਗਾ, ਇਹਦੇ ਵਿੱਚ ਵੱਖ-ਵੱਖ ਵੰਨਗੀਆਂ ਜਿਹੜੀਆਂ ਹੈਗੀਆਂ ਦੇਖਣ ਨੂੰ ਸਾਨੂੰ ਮਿਲਦੀਆਂ ਹੈਗੀਆਂ। ਔਰ ਇਸ ਦੇ ਇਤਿਹਾਸ ਦੀ ਜੇਕਰ ਗੱਲ ਕਰੀਏ, ਬਾਬਾ ਫਰੀਦ ਗੁਰਦੁਆਰਾ ਟਿੱਲਾ ਬਾਬਾ ਫਰੀਦ ਦੇ ਇਤਿਹਾਸ ਦੀ ਜੇਕਰ ਗੱਲ ਕਰ ਲਈਏ ਤਾਂ ਕੱਲ ਅਸੀਂ ਆਪਣੇ ਦਰਸ਼ਕਾਂ ਨੂੰ ਗੁਰਦੁਆਰਾ ਗੋਦੜੀ ਸਾਹਿਬ ਦਾ ਦੱਸਿਆ ਸੀ। ਬਾਬਾ ਜੀ ਜਦੋਂ ਦਿੱਲੀ ਤੋਂ ਪਾਕਪਟਨ ਜਾ ਰਹੇ ਸੀਗੇ, ਪਾਕਿਸਤਾਨ ਜਾ ਰਹੇ ਸੀ ਦਿੱਲੀ ਤੋਂ, ਤਾਂ ਪਹਿਲਾਂ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਰੁਕੇ ਸੀ। ਉਹ ਉੱਥੇ ਜਿਹੜਾ ਬੇਰੀ ਦਾ ਦਰਖਤ ਹੈਗਾ, ਉਹਦੇ ਨਾਲ ਉਹਨਾਂ ਦੇ ਮੁਰਸ਼ਿਦ ਵੱਲੋਂ ਦਿੱਤੀ ਗੋਦੜੀ, ਜਿਹਦੇ ਤੇ ਬੈਠ ਕੇ ਉਹ ਤਪੱਸਿਆ ਕਰਦੇ ਹੁੰਦੇ ਸੀ, ਜਿਹਦੇ ਤੇ ਭਗਤੀ ਕਰਦੇ ਹੁੰਦੇ ਸੀ, ਉਹ ਗੋਦੜੀ ਜਿਹੜੀ ਹੈਗੀ ਹੈ, ਉਹ ਗੋਦੜੀ ਜਿਹੜੀ ਹੈਗੀ ਉੱਥੇ ਉਹਨਾਂ ਨੇ ਉਸ ਬੇਰੀ ਦੇ ਨਾਲ ਜਿਹੜੀ ਹੈਗੀ ਆ ਟੰਗੀ ਸੀਗੀ। ਔਰ ਉਸ ਤੋਂ ਬਾਅਦ ਉਹ ਖਾਣ ਪੀਣ ਦੀਆਂ ਵਸਤੂਆਂ ਲਈ ਸ਼ਹਿਰ ਵੱਲ ਨੂੰ ਆ ਗਏ ਸੀ। ਉਹ ਸ਼ਹਿਰ ਦੇ ਵਿੱਚ ਉਹਦੇ ਖਾਣ ਪੀਣ ਦੀਆਂ ਵਸਤੂਆਂ ਦੀ ਤਲਾਸ਼ 'ਚ ਸ਼ਹਿਰ ਵੱਲ ਨੂੰ ਆ ਗਏ ਸੀਗੇ। ਤੇ ਜਦ ਇੱਧਰ ਨੂੰ ਸ਼ਹਿਰ ਵੱਲ ਨੂੰ ਉਹ ਆਏ ਤਾਂ ਇੱਧਰ ਆ ਕੇ ਉਹ ਜਦੋਂ ਉੱਥੇ ਨੇੜੇ ਪਹੁੰਚੇ ਤਾਂ ਉਹ ਕਿਲ੍ਹੇ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀ, ਕਿਲ੍ਹਾ ਬਣ ਰਿਹਾ ਸੀਗਾ, ਫਰੀਦਕੋਟ ਦੇ ਰਾਜੇ ਵੱਲੋਂ ਕਿਲ੍ਹਾ ਬਣਵਾਇਆ ਜਾ ਰਿਹਾ ਸੀਗਾ। ਤਾਂ ਜਦੋਂ ਕਿਲ੍ਹੇ ਦੀ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ ਤੇ ਬਾਬਾ ਜੀ ਨੂੰ ਬੈਰਾਗ ਦੇ ਵਿੱਚ ਫੜ ਕੇ, ਜਿਸ ਤਰੀਕੇ ਲੇਬਰ ਨੂੰ ਕੰਮ ਲਾ ਦਿੰਦੇ ਹੈਗੇ ਆ, ਵੈਰਾਗ ਦੇ ਵਿੱਚ ਫੜ ਕੇ ਉਹ ਲੇਬਰ ਦੇ ਵਿੱਚ ਬਾਬਾ ਜੀ ਨੂੰ ਕੰਮ ਲਾ ਲਿਆ ਸੀਗਾ ਔਰ ਬਾਬਾ ਜੀ ਨੂੰ ਜਦੋਂ ਬੈਰਾਗ ਦੇ ਵਿੱਚ ਕੰਮ ਲਗਾਇਆ ਸੀਗਾ ਤਾਂ ਉਦੋਂ ਜਦੋਂ ਉਹਨਾਂ ਨੂੰ ਗਾਰੇ ਨਾਲ ਭਰੀ ਟੋਕਰੀ ਜਿਹੜੀ ਹੈਗੀ ਹੈ, ਗਾਰੇ ਨਾਲ ਭਰੀ ਜਿਹੜੀ ਟੋਕਰੀ ਹੈਗੀ ਹੈ, ਉਹ ਜਦੋਂ ਉਹਨਾਂ ਨੂੰ ਸਿਰ ਦੇ ਉੱਪਰ ਚੁਕਾਈ ਗਈ ਤਾਂ ਜਿਹੜੀ ਗਾਰੇ ਨਾਲ ਭਰੀ ਟੋਕਰੀ ਸੀਗੀ ਉਹ 1.25 ਗਜ ਬਾਬਾ ਜੀ ਦੇ ਸਿਰ ਤੋਂ ਉੱਪਰ ਦੀ ਜਾ ਰਹੀ ਸੀ। ਤਾਂ ਇਹ ਜਿਹੜਾ ਕੌਤਕ ਦੇਖ ਕੇ ਜਿਹੜੇ ਉੱਥੇ ਲੋਕ ਮੌਜੂਦ ਸੀਗੇ, ਇਹ ਜਿਹੜਾ ਕੌਤਕ ਵੇਖ ਕੇ ਜਿਹੜੇ ਲੋਕ ਉੱਥੇ ਮੌਜੂਦ ਸੀਗੇ ਉਹ ਹੈਰਾਨ ਹੋ ਗਏ। ਉਹਨਾਂ ਨੇ ਰਾਜੇ ਨੂੰ ਜਾ ਕੇ ਜਦੋਂ ਦੱਸਿਆ ਔਰ ਰਾਜਾ ਖੁਦ ਆ ਕੇ ਬਾਬਾ ਜੀ ਦੇ ਪੈਰੀ ਪਿਆ ਔਰ ਮਾਫੀ ਮੰਗੀ। ਔਰ ਪਹਿਲਾਂ ਇਸ ਸ਼ਹਿਰ ਦਾ ਨਾਮ ਮੋਕਲਹਰ ਸੀ ਔਰ ਹੁਣ ਇਸ ਸ਼ਹਿਰ ਦਾ ਜਿਹੜਾ ਨਾਮ ਹੈਗਾ ਉਹ ਫਰੀਦਕੋਟ ਰੱਖਿਆ ਰਾਜੇ ਨੇ। ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਭਾਈ ਨਿਰਮਲ ਸਿੰਘ ਜੀ ਇੱਥੇ ਮੈਨੇਜਰ ਨੇ। ਭਾਈ ਸਾਹਿਬ, ਥੋੜਾ ਜਿਹਾ ਇਤਿਹਾਸ ਬਾਰੇ ਜਾਣਕਾਰੀ।
ਬਾਬਾ ਫਰੀਦ ਸਾਹਿਬ ਦੇ ਇਸ ਸਥਾਨ ਦਾ ਇਤਿਹਾਸ ਹੈ ਕਿ 1215 ਈਸਵੀ ਵਿੱਚ ਬਾਬਾ ਫਰੀਦ ਸਾਹਿਬ ਜਦੋਂ ਦਿੱਲੀ ਤੋਂ ਪਾਕਪਟਨ ਜਾ ਰਹੇ ਸੀ ਤਾਂ ਰਸਤੇ ਵਿੱਚ ਉਹ ਰਾਤ ਗੁਰਦੁਆਰਾ ਗੋਰੀ ਸਾਹਿਬ ਰਹੇ। ਉਸ ਤੋਂ ਬਾਅਦ ਵਿੱਚ ਜਦੋਂ ਸੁਬਾਹ ਕੋਈ ਖਾਣ ਪੀਣ ਦਾ ਇੰਤਜ਼ਾਮ ਕਰਨ ਵਾਸਤੇ ਬਾਬਾ ਫਰੀਦ ਸਾਹਿਬ ਇਸ ਜਗ੍ਹਾ ਤੇ ਆਏ ਤਾਂ ਇਸ ਜਗ੍ਹਾ ਤੇ ਕਿਲੇ ਦੀ ਉਸਾਰੀ ਚੱਲ ਰਹੀ ਸੀ। ਤਾਂ ਰਾਜੇ ਦੇ ਅਲੰਕਾਰਾਂ ਨੇ ਬਾਬਾ ਫਰੀਦ ਸਾਹਿਬ ਨੂੰ ਬਗਾਰ ਵਿੱਚ ਪਕੜ ਕੇ ਗਾਰੇ ਦੀ ਟੋਕਰੀ ਚੁਕਾਤੀ। ਤਾਂ ਜਦੋਂ ਗਾਰੇ ਦੀ ਟੋਕਰੀ ਚੁਕਾਈ ਤਾਂ ਕੀ ਕੌਤਕ ਹੋਇਆ ਕਿ ਬਾਬਾ ਫਰੀਦ ਸਾਹਿਬ ਦੇ ਸਿਰ ਦੇ ਉੱਤੋਂ 1.25 ਗਿੱਠ ਟੋਕਰੀ ਹਵਾ ਵਿੱਚ ਤੈਰ ਰਹੀ ਸੀ। ਤਾਂ ਇਹ ਵੇਖ ਕੇ ਰਾਜੇ ਦੇ ਅਲੰਕਾਰਾਂ ਨੇ ਰਾਜੇ ਨੂੰ ਦੱਸਿਆ ਤਾਂ ਰਾਜਾ ਖੁਦ ਇਸ ਜਗ੍ਹਾ ਤੇ ਆ ਕੇ ਬਾਬਾ ਫਰੀਦ ਸਾਹਿਬ ਦੇ ਪੈਰਾਂ 'ਚ ਡਿੱਗਿਆ ਤੇ ਉਸਨੇ ਮਾਫੀ ਮੰਗੀ। ਤਾਂ ਰਾਜੇ ਨੇ ਬਾਬਾ ਫਰੀਦ ਸਾਹਿਬ ਨੂੰ ਬੇਨਤੀ ਕੀਤੀ, ਬਾਬਾ ਫਰੀਦ ਸਾਹਿਬ, ਇਹ ਸ਼ਹਿਰ ਵਸਦਾ ਨਹੀਂ ਮੇਰਾ, ਵੀ ਤੁਸੀਂ ਕੋਈ ਕਿਰਪਾ ਕਰੋ ਇਹ ਸ਼ਹਿਰ ਵਸ ਜੇ। ਤਾਂ ਬਾਬਾ ਫਰੀਦ ਸਾਹਿਬ ਨੇ ਰਾਜੇ ਦੇ ਬੇਨਤੀ ਕਰਨ ਤੇ ਇਹ ਬਾਬਾ ਫਰੀਦ ਸਾਹਿਬ ਨੇ ਜਦੋਂ ਰਾਜੇ ਨੇ ਬੇਨਤੀ ਕੀਤੀ ਬਾਬਾ ਫਰੀਦ ਸਾਹਿਬ ਨੂੰ, ਤਾਂ ਰਾਜੇ ਨੇ ਬਾਬਾ ਫਰੀਦ ਸਾਹਿਬ ਨੇ ਰਾਜੇ ਨੂੰ ਕਿਹਾ ਵੀ ਜੇ ਇਹ ਜਿਹੜਾ ਤੇਰਾ ਸ਼ਹਿਰ ਦਾ ਨਾਮ ਹੈ, ਇਹ ਤੇਰੇ ਸ਼ਹਿਰ ਦੇ ਨਾਮ ਦੇ ਵਿੱਚੋਂ ਹੰਕਾਰ ਦੀ ਬਦਬੂ ਆਉਂਦੀ ਹੈ। ਕਿਉਂਕਿ ਰਾਜੇ ਨੇ ਇਹ ਰਾਜੇ ਦਾ ਨਾਮ ਮੋਕਲਸੀ ਸੀ ਤਾਂ ਉਹਨੇ ਆਪਣੇ ਨਾਮ ਤੇ ਇਸ ਕਸਬੇ ਦਾ ਨਾਮ ਮੋਕਲਹਾਰ ਰੱਖਿਆ ਹੋਇਆ ਸੀ। ਤਾਂ ਬਾਬਾ ਫਰੀਦ ਸਾਹਿਬ ਦੇ ਕਹਿਣ ਤੇ ਰਾਜੇ ਨੇ ਇਸ ਸ਼ਹਿਰ ਦਾ ਨਾਮ ਬਾਬਾ ਫਰੀਦ ਸਾਹਿਬ ਦੇ ਨਾਂ ਤੇ ਫਰੀਦਕੋਟ ਰੱਖ ਦਿੱਤਾ।
ਹੁਣ ਜਿਹੜੀਆਂ ਇੱਥੇ ਉਹਨਾਂ ਦੀਆਂ ਚਰਨ ਪਏ ਆ ਬਾਬਾ ਫਰੀਦ ਸਾਹਿਬ ਦੇ, ਉਹਨਾਂ ਦੀਆਂ ਜਿਹੜੀਆਂ ਇੱਥੇ ਵਸਤੂਆਂ ਕੀ ਕੀ ਮਸ਼ਹੂਰ ਜਿਹੜੀਆਂ ਮੌਜੂਦ ਹੈਗੀਆਂ?
ਬਾਬਾ ਫਰੀਦ ਸਾਹਿਬ ਦੇ ਜਦੋਂ ਗਾਰੇ ਦੀ ਟੋਕਰੀ ਚੁਕਾਈ ਸੀ ਤਾਂ ਉਹਨਾਂ ਨੇ ਨਾ ਆਪਣੇ ਗਾਰੇ ਦੇ ਲਿਬੜੇ ਹੱਥ ਇਸ ਲੱਕੜ ਦੇ ਵਣ ਦੀ ਲੱਕੜ ਸੀ, ਵਣ ਦੇ ਦਰਖਤ ਨਾਲ ਪੂੰਝੇ ਸੀ। ਉਹਨਾਂ ਦੇ ਹੱਥ ਦੀ ਉਹ ਜਿਹੜੇ ਲੱਗੇ ਦੇ ਨਿਸ਼ਾਨ ਸੀ ਉਹ ਆਪਣੇ ਕੋਲ ਮੌਜੂਦ ਆ ਇਸ ਟਾਈਮ। ਉਹ ਅੰਦਰ ਆਪਾਂ ਸ਼ੀਸ਼ੇ ਦੇ ਵਿੱਚ ਸ਼ੋਭਿਤ ਕਰਕੇ ਸੰਗਤਾਂ ਨੂੰ ਦਰਸ਼ਨ ਮੇਲੇ ਕਰਾਉਣੇ ਆ ਇਸ ਤੋਂ।
ਤਾਂ ਬਿਲਕੁਲ ਜਿਹੜਾ ਇਹ ਤੁਸੀਂ ਜਿਹੜੀ ਬੇਰੀ ਇਹ ਵੀ ਦੇਖ ਰਹੇ ਹੋ ਹੈਗੇ ਹੋ, ਇਹ ਵੀ ਉਸੇ ਟਾਈਮ ਦੀ ਹੈਗੀ ਆ। ਔਰ ਜੇਕਰ ਗੱਲ ਕਰ ਲਈਏ ਤਾਂ ਹੁਣ ਤੁਹਾਨੂੰ ਜਿਹੜੇ ਇੱਥੇ ਚਿਰਾਗ ਹੈਗੇ ਆ, ਪੰਜ ਚਿਰਾਗ ਜਿਹੜੇ ਹੈਗੇ ਆ ਉਹ ਰੋਸ਼ਨ ਹੈਗੇ ਆ। ਪੰਜ ਚਿਰਾਗ ਜਿਹੜੇ ਹੈਗੇ ਆ ਉਹ 24 ਘੰਟੇ ਲਗਾਤਾਰ ਜਿਹੜੇ ਚਿਰਾਗ ਹੈਗੇ ਆ ਇੱਥੇ ਰੋਸ਼ਨ ਰਹਿੰਦੇ ਆ ਚਿਰਾਗ। ਉਹਨਾਂ ਦੇ ਵਿੱਚ ਸੰਗਤ ਜਿਹੜੀ ਹੈਗੀ ਆ ਸਰੋਂ ਦਾ ਤੇਲ ਪਾ ਕੇ ਆਪਣਾ ਜਿਹੜਾ ਹੈਗਾ ਮਨੋਕਾਮਨਾ ਜਿਹੜੀਆਂ ਹੈਗੀਆਂ ਮੰਗਦੇ ਆ। ਔਰ ਪ੍ਰਸ਼ਾਦ ਦੀ ਜੇਕਰ ਗੱਲ ਕਰ ਲਈਏ ਤਾਂ ਮਿਸ਼ਰੀ ਦਾ ਪ੍ਰਸ਼ਾਦ ਤੇ ਸ਼ੱਕਰ ਦਾ ਪ੍ਰਸ਼ਾਦ, ਦੋ ਪ੍ਰਸ਼ਾਦ ਜਿਹੜੇ ਹੈਗੇ ਆ, ਮਿਸ਼ਰੀ ਦਾ ਪ੍ਰਸ਼ਾਦ ਤੇ ਸ਼ੱਕਰ ਦਾ। ਬਿਲਕੁਲ ਤੁਸੀਂ ਉਹ ਦੇਖ ਸਕਦੇ ਹੈਗੇ ਹੋ, ਉਹ ਵਣ ਦਾ ਦਰਖਤ ਹੈਗਾ, ਜਿਸ ਦਰਖਤ ਦੇ ਨਾਲ ਉਹ ਸਾਹਮਣੇ ਜਿਹੜਾ ਵਣ ਦਾ ਦਰਖਤ ਹੈ, ਉਸ ਦਰਖਤ ਦੇ ਨਾਲ ਉੱਥੇ ਹੀ ਜਿਹੜੇ ਚਿਰਾਗ ਹੈਗੇ ਆ, ਪੰਜ ਚਿਰਾਗ ਜਿਹੜੇ ਰੋਸ਼ਨ ਨੇ। ਔਰ ਉਸ ਵਣ ਦੇ ਦਰਖਤ ਦੇ ਨਾਲ ਜਿਹੜਾ ਬਾਬਾ ਜੀ ਨੇ ਵਣ ਦੇ ਦਰਖਤ ਦੇ ਨਾਲ ਜਿਹੜਾ ਹੈਗਾ ਉਹ ਆਪਣੇ ਹੱਥ ਪੂੰਝੇ, ਹੱਥ ਸਾਫ਼ ਕੀਤੇ ਸੀਗੇ। ਔਰ ਪੰਜ ਚਿਰਾਗ ਜਿਹੜੇ ਹੈਗੇ ਆ ਇੱਥੇ, ਪੰਜ ਚਿਰਾਗ ਜਿਹੜੇ ਹੈਗੇ ਆ ਲਗਾਤਾਰ ਜਿਹੜੇ ਹੈਗੇ ਆ ਉਹ ਰੋਸ਼ਨ ਰਹਿੰਦੇ ਆ। ਤਾਂ ਬਿਲਕੁਲ ਇਹ ਜਿਹੜਾ ਵਣ ਦਾ ਦਰਖਤ ਹੈ, ਇਸ ਵਣ ਦੇ ਦਰਖਤ ਦੇ ਨਾਲ ਬਾਬਾ ਸ਼ੇਖ ਫਰੀਦ ਜੀ ਨੇ ਜਦੋਂ ਗਾਰੇ ਵਾਲੀ ਟੋਕਰੀ ਉਹਨਾਂ ਨੂੰ ਚੁਕਾਈ ਸੀ ਤਾਂ ਉਹ ਟੋਕਰੀ ਥੱਲੇ ਰੱਖ ਕੇ ਇਸ ਵਣ ਦੇ ਦਰਖਤ ਦੇ ਨਾਲ ਬਾਬਾ ਸ਼ੇਖ ਫਰੀਦ ਹੋਣਾ ਨੇ ਆਪਣੇ ਹੱਥ ਸੀ ਜਿਹੜੇ ਗਾਰੇ ਵਾਲੇ ਉਹ ਸਾਫ਼ ਕੀਤੇ ਸੀਗੇ। ਹੁਣ ਅੰਦਰ ਜਿਹੜਾ ਇਹ ਵਣ ਹੈਗਾ, ਇਹਦੇ ਨਾਲੋਂ ਜਿਹੜਾ ਵਣ ਦਾ ਪੀਸ ਲੈ ਕੇ ਅੰਦਰ ਜਿਹੜਾ ਹੈਗਾ ਇੱਕ ਸਥਾਨ ਦੇ ਉੱਤੇ ਬਾਬਾ ਜੀ ਦਾ ਉਹ ਵਣ ਜਿਹੜਾ ਹੈਗਾ ਉਹਨੂੰ ਅੰਦਰ ਜਿਹੜਾ ਸੰਗਤਾਂ ਦੇ ਦਰਸ਼ਨ ਵਾਸਤੇ ਰੱਖਿਆ ਗਿਆ ਹੈਗਾ। ਉਹ ਵਣ ਜਿਹੜਾ ਹਿੱਸਾ ਹੈਗਾ, ਵਣ ਦਾ ਹਿੱਸਾ ਹੈਗਾ ਜਿਹੜਾ ਅੰਦਰ ਉਹ ਮੌਜੂਦ ਹੈ। ਔਰ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਹੈਗੀਆਂ, ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਦਰਸ਼ਨ ਕਰਨ ਆਉਂਦੀਆਂ ਹੈਗੀਆਂ। ਔਰ 23 ਸਤੰਬਰ ਨੂੰ ਜਿਹੜਾ ਬਾਬਾ ਜੀ ਦਾ ਆਗਮਨ ਹੋਇਆ ਸੀ, 23 ਸਤੰਬਰ ਨੂੰ ਬਾਬਾ ਜੀ ਦਾ ਜਿਹੜਾ ਆਗਮਨ ਹੋਇਆ ਸੀ ਔਰ 12ਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ 23 ਸਤੰਬਰ ਨੂੰ ਫਰੀਦਕੋਟ ਦੇ ਵਿੱਚ ਉਹਨਾਂ ਨੇ ਆਪਣੇ ਚਰਨ ਪਾਏ ਸੀ।
ਭੈਣੇ, ਕਾਹਲੀ ਨਾ ਕਰਿਆ ਕਰੋ ਬਾਈ, ਕਾਹਲੀ ਨਾ ਕਰਿਆ ਕਰੋ, ਆਰਾਮ ਨਾਲ ਆਇਆ ਕਰੋ ਬਾਈ, ਆਰਾਮ।
ਤਾਂ ਬਿਲਕੁਲ ਹਾਂ, ਤੁਸੀਂ ਦੇਖ ਸਕਦੇ ਹੋ ਬਾਬਾ ਸ਼ੇਖ ਫਰੀਦ ਜੀ ਦਾ ਇਹ ਉਹ ਸਥਾਨ ਹੈ। ਉਹ ਸਾਰਾ ਜਿਹੜਾ ਦ੍ਰਿਸ਼ ਹੁਣ ਆਪਣੀ ਸਕਰੀਨ ਦੇ ਉੱਤੇ ਤੁਸੀਂ ਜਿਹੜਾ ਦ੍ਰਿਸ਼ ਦੇਖੋਗੇ, ਬਾਬਾ ਫਰੀਦ ਸਾਹਿਬ ਦਾ ਜਿਹੜਾ ਫਰੀਦਕੋਟ ਦੇ ਵਿੱਚ ਆਗਮਨ ਹੈ, ਉਹ 23 ਸਤੰਬਰ ਨੂੰ ਹੋਇਆ ਸੀ ਔਰ 12ਵੀਂ ਸਦੀ ਦੇ ਮਹਾਨ ਸੂਫੀ ਸੰਤ ਸੰਗਤਾਂ ਦੇ ਵਿੱਚ ਅਥਾਹ ਸ਼ਰਧਾ, ਅਥਾਹ ਪਿਆਰ ਤੁਸੀਂ ਦੇਖ ਰਹੇ ਹੋ। ਬਾਬਾ ਫਰੀਦ ਸਾਹਿਬ ਦੀ ਕਿਰਪਾ ਹੈ ਔਰ 23 ਸਤੰਬਰ ਤੱਕ ਪੂਰਾ ਇੱਥੇ, ਕੱਲ ਨੂੰ 23 ਸਤੰਬਰ ਹੈ ਔਰ 23 ਸਤੰਬਰ ਨੂੰ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਕੱਲ ਨੂੰ ਸਵੇਰ 8 ਵਜੇ ਨਗਰ ਕੀਰਤਨ ਜਿਹੜਾ ਹੈਗਾ, ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਉਹਦੇ ਚ ਨਗਰ ਕੀਰਤਨ ਚ ਸ਼ਿਰਕਤ ਕਰੂਗੀ। 23 ਸਤੰਬਰ ਨੂੰ ਸਵੇਰ 8 ਵਜੇ ਜਿਹੜਾ ਨਗਰ ਕੀਰਤਨ ਹੈਗਾ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਜਿਹਦੀ ਸ਼ੁਰੂਆਤ ਹੋਊਗੀ ਔਰ ਗੁਰਦੁਆਰਾ ਗੋਦੜੀ ਸਾਹਿਬ ਦੇ ਵਿੱਚ ਜਾ ਕੇ ਜਿਹੜੀ ਉਸ ਨਗਰ ਕੀਰਤਨ ਦੀ ਸਮਾਪਤੀ ਹੋਊਗੀ ਔਰ ਥਾਂ ਥਾਂ ਦੇ ਉੱਤੇ ਲੰਗਰ ਦੇਖਣ ਨੂੰ ਮਿਲਣਗੇ। ਔਰ ਅਸੀਂ ਵੀ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਆਓ, ਬਾਬਾ ਫਰੀਦ ਸਾਹਿਬ ਦੇ ਸਥਾਨਾਂ ਦੇ ਉੱਤੇ ਦਰਸ਼ਨ ਕਰੋ, ਨਤਮਸਤਕ ਹੋਵੋ ਤੇ ਆਪਣਾ ਜੀਵਨ ਸਫਲ ਬਣਾਓ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਅਮਨਦੀਪ ਲੱਕੀ, PTC news, Faridkot.